ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਕੀ ਹਾਲ ਚਾਲ ਆ ਬੇਲੀਓ? ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਆਪਾਂ ਨੁਕਤਾ ਦੱਸਣ ਜਾ ਰਹੇ ਹਾਂ, ਜਿਹੜੇ ਮੇਰੇ ਭਰਾ ਸ਼ਰਾਬ ਪੀਣ ਦੇ ਆਦੀ ਨੇ ਜਾਂ ਫਿਰ ਮਨ ਦੇ ਵਿੱਚੋਂ ਸ਼ਰਾਬ ਪੀਣ ਦਾ ਜਿਹੜਾ ਖਿਆਲ ਆ ਉਹ ਛੱਡਣਾ ਚਾਹੁੰਦੇ, ਸ਼ਰਾਬ ਦੀ ਆਦਤ ਬਣੀ ਹੋਈ ਹੈ, ਸ਼ਰਾਬ ਨੂੰ ਤੁਸੀਂ ਛੱਡਣਾ ਚਾਹੁੰਦੇ ਆ ਤਾਂ, ਜਾਂ ਜਿਨ੍ਹਾਂ ਮੇਰੀਆਂ ਭੈਣਾਂ ਨੇ ਆਪਦੇ ਘਰਾਂ ਦੀ ਸ਼ਰਾਬ ਛੱਡਣੀ ਹੈ। ਸ਼ਰਾਬ ਦੇ ਨਾਲ ਬਾਈ ਬਹੁਤ ਜ਼ਿਆਦਾ ਘਰ ਆ ਜਿਹੜੇ ਖਰਾਬ ਹੋ ਜਾਂਦੇ ਆ ਤੇ ਬਹੁਤ ਹੀ ਆਪਣਾ ਪੈਸਾ ਜਿਹੜਾ ਉਹਦੀ ਖਰਾਬੀ ਹੁੰਦੀ ਹੈ। ਤੁਹਾਨੂੰ ਇੱਕ ਨੁਕਤਾ ਦੱਸ ਦਾਂਗੇ, ਬਹੁਤ ਵਧੀਆ ਨੁਕਤਾ, 100% ਅਜਮਾਇਆ ਹੋਇਆ ਨੁਕਤਾ, ਘਰ ਦੇ ਵਿੱਚ ਬਣਾ ਕੇ ਲੈ ਲਿਓ, ਮੁੜ ਕੇ ਸ਼ਰਾਬ ਪੀਣ ਨੂੰ ਤੁਹਾਡਾ ਜੀਅ ਨਹੀਂ ਕਰੂਗਾ। ਲਓ ਵੀ ਮਿੱਤਰੋ ਬੇਲੀਓ, ਕਾਪੀ ਪੈਨ ਪੈਨਸਲ ਚੱਕ ਲਓ ਤੇ ਨੋਟ ਕਰ ਲਓ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਰੀਠੇ ਲੈਣੇ ਆ, 50 ਗ੍ਰਾਮ ਰੀਠੇ ਦਾ ਛਿਲਕਾ ਲੈਣਾ ਹੈ ਤੇ 20 ਗ੍ਰਾਮ ਲੈਣੀ ਹੈ ਤੁਸੀਂ ਰਾਈ। ਤੀਜੇ ਨੰਬਰ ਤੇ ਲੈਣੀ ਹੈ ਜਮੈਣ ਤੁਸੀਂ 20 ਗ੍ਰਾਮ ਤੇ ਕਲੌਂਜੀ ਲੈਣੀ ਹੈ 10 ਗ੍ਰਾਮ। ਚੌਥੇ ਨੰਬਰ ਤੇ ਲੈਣੀ ਹੈ ਤੁਸੀਂ ਰੂਮੀ ਮਸਤਗੀ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਆਸਾਨੀ ਨਾਲ ਮਿਲ ਜਾਣਗੀਆਂ। ਇਹਨਾਂ ਚੀਜ਼ਾਂ ਨੂੰ ਕੀ ਕਰਨਾ ਭੈਣੋ ਤੇ ਭਰਾਵੋ, ਮਿਕਸ ਕਰਕੇ ਚੰਗੀ ਤਰ੍ਹਾਂ ਤੁਸੀਂ ਪਾਊਡਰ ਬਣਾ ਲੈਣਾ ਹੈ। ਸੁਬਾਹ ਸ਼ਾਮ ਜਾਂ ਫਿਰ ਤੁਸੀਂ ਦਹੀਂ ਖਾਂਦੇ ਜਦੋਂ, ਉਹਦੇ ਵਿੱਚ ਇੱਕ ਚੁਟਕੀ ਭਰ ਕੇ ਰੋਟੀ ਦੇ ਨਾਲ ਖਾ ਲੈਣੀ ਹੈ। ਤੇ ਜਿਨ੍ਹਾਂ ਮੇਰੀਆਂ ਭੈਣਾਂ ਨੇ ਘਰਦਿਆਂ ਲਈ ਸ਼ਰਾਬ ਛਡਾਉਣੀ ਹੈ, ਉਹਨਾਂ ਨੇ ਕੀ ਕਰਨਾ, ਸ਼ਾਮ ਨੂੰ ਸਬਜ਼ੀ ਦੇ ਵਿੱਚ ਪਾ ਦੇਣੀ ਹੈ ਤੇ ਤੁਹਾਡੇ ਘਰਾਂ ਵਾਲੇ ਸ਼ਰਾਬ ਦੇ ਬਿਲਕੁਲ ਨੇੜੇ ਨਹੀਂ ਆਉਣਗੇ। ਜਿਹੜੇ ਭਰਾਵਾਂ ਨੇ ਆਪਦੀ ਮਰਜ਼ੀ ਨਾਲ ਸ਼ਰਾਬ ਛੱਡਣੀ ਹੈ, ਉਹ ਬਾਈ ਇਹਨੂੰ ਜਾਂ ਤਾਂ ਸਬਜ਼ੀ ਦੇ ਵਿੱਚ ਵੀ ਪਾ ਸਕਦੇ ਆ ਤੇ ਦਹੀਂ ਦੇ ਵਿੱਚ ਚੁਟਕੀ ਪਾ ਕੇ ਤੁਸੀਂ ਇਹਨੂੰ ਖਾ ਸਕਦੇ ਆ। 5 ਤੋਂ 7 ਦਿਨਾਂ ਦੇ ਵਿੱਚ ਤੁਹਾਨੂੰ ਜਿਹੜੀ ਸ਼ਰਾਬ ਦੀ ਆਦਤ ਹੈ ਉਹ ਬਿਲਕੁਲ ਦੂਰ ਹੋ ਜੂਗੀ। ਸ਼ਰਾਬ ਪੀਣ ਨੂੰ ਤੁਹਾਡਾ ਜਿਹੜਾ ਜੀ ਆ ਉਹ ਨਹੀਂ ਕਰੂਗਾ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ।